ਕਿਉਂਕਿ ਇਹ ਇੱਕ ਮਹਿੰਗਾ ਉਹ ਹੈ, ਮਤਲਬ ਕੋਰਸ ਹੈ, ਤੇ ਨਹੀਂ ਸੀ ਦਿਮਾਗ 'ਚ। ਕੁਦਰਤੀ ਮਤਲਬ ਇਹਨਾਂ ਦਾ ਮੁਲਾਕਾਤ ਹੋ ਗਈ, ਗੱਲ ਕਿਸੇ ਨੇ ਦੱਸਿਆ ਰੈਫਰੈਂਸ, ਤੇ ਉਸ ਟਾਈਮ ਬੇਟੀ ਕਹਿੰਦੀ ਮੈਂ CA ਕਰਨੀ ਹੈ, ਚਲੋ ਠੀਕ ਹੈ। ਤੇ ਇਹਨਾਂ ਨੇ ਅਡੋਪਟ ਕੀਤਾ ਤੇ ਮੈਂ ਆਪਣਾ ਉੱਥੋਂ GK ਤੋਂ ਦੇ ਰਹੇ ਕੋਚਿੰਗ, ਉਸ ਤੋਂ ਅੱਛਾ ਪਟਿਆਲੇ ਦਾ ਕੋਚਿੰਗ ਸੈਂਟਰ ਹੈ।
ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ GK institute ਵਾਲਿਆਂ ਦਾ, ਅਲੀਪੁਰੀਆ ਜੀ, ਅਜੇ ਸਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਸਹਾਇਤਾ ਕਰੀ, ਹੈਲਪ ਕਰੀ ਅਤੇ ਉਰੇ ਤੱਕ ਅਸੀਂ ਆਪਣੇ ਬੱਚੇ ਦੇ ਨਾਲ ਐਫਰਟ ਕਰਕੇ ਇੱਥੇ ਤੱਕ ਆਏ।
ਕੁਆਲੀਫਾਈ ਕਰਨ ਲਈ ਚਾਰ ਗਰੁੱਪ ਪਾਸ ਹੋਣੇ ਚਾਹੀਦੇ। ਇੱਕ ਬੱਚੇ ਨੇ ਚਾਰੋਂ ਗਰੁੱਪ ਕਲੀਅਰ ਹੋ ਗਏ, ਉਹ ਚਾਰਟਰਡ ਅਕਾਊਂਟੈਂਟ ਬਣ ਗਿਆ। ਉਸ ਨੂੰ ਹੁਣ 5-7 ਲੱਖ, 10 ਲੱਖ, 15 ਲੱਖ ਦਾ ਪੈਕੇਜ ਐਨੂਅਲ ਮਿਲੇਗਾ। ਉਸਦੇ ਫਾਦਰ ਵੈਲਡਰ ਹੈ। ਇੱਕ ਫਾਦਰ ਹੈ, ਉਹ ਆਟੋ ਡਰਾਈਵਰ ਹੈ, ਕਿਰਾਏ ਦੇ ਘਰ 'ਚ ਰਹਿੰਦਾ ਹੈ। ਉਹਦੇ ਦੋਨੋਂ ਬੱਚੇ CA ਕਰ ਰਹੇ ਹੈ। ਇਸ ਤਰ੍ਹਾਂ ਦੀ ਕਹਾਣੀ ਹੈ। ਇੱਕ ਫਾਦਰ ਜੁੱਤੀਆਂ ਗੱਠਦਾ ਹੈ, ਉਹਦੀ ਬੇਟੀ ਦੇ CA inter ਦੇ ਦੋਨੋਂ ਗਰੁੱਪ ਕਲੀਅਰ ਹੋਏ ਹੋਏ ਹੈ।
ਸਰ, ਕਿਵੇਂ ਦੇਖਦੇ ਹੋ ਅੱਜ ਜਿਹੜਾ ਖੁਸ਼ੀ ਦਾ ਮੌਕਾ ਹੈ ਵੀ CA ਬਣ ਗਏ ਨੇ, ਕਿਵੇਂ ਦੇਖਦੇ ਹੋ ਅੱਜ ਮੌਕੇ ਨੂੰ?
ਬਹੁਤ ਚੰਗਾ ਲੱਗਿਆ ਜੀ ਮਨ ਨੂੰ ਕਿ ਆਪਣੇ ਜਿਹੜੇ ਬੱਚੇ ਪੜ੍ਹਦੇ ਆ, ਪੜ੍ਹਾਈ ਕਰਨ 'ਚ ਅੱਗੇ ਆ, ਜਿਹੜੇ ਫਾਈਨੈਂਸ਼ੀਅਲ ਕੰਡੀਸ਼ਨ ਉਹਨਾਂ ਦੀ ਸਹੀ ਨਹੀਂ ਹੈ, ਅਤੇ ਜਿਹੜੇ ਅਜੇ ਸਰ ਹੈਗੇ ਆ ਅਤੇ ਇਹ ਜਿਹੜੀ ਹੈਲਪ ਕਰ ਰਹੇ ਆ ਬੱਚਿਆਂ ਦੀ, ਉਹ ਬਹੁਤ ਅੱਛਾ ਲੱਗਿਆ ਜੀ।
ਕੀ ਨਾਮ ਕੀ ਹੈ ਸਰ ਤੁਹਾਡਾ, ਪਹਿਲਾਂ ਤਾਂ ਉਹ ਦੱਸ ਦਿਓ।
ਰਤਨ ਕੁਮਾਰ।
ਬੇਟੇ ਦਾ ਨਾਮ ਕੀ ਹੈ ਜਿਹੜੇ CA?
ਨਹੀਂ, ਇਹ ਮੈਂ ਇੰਟਰ ਕੀਤੀ ਹੈ, ਇੰਟਰ ਪਾਸ ਹੋਈ ਤੇ ਭਾਰਤੀ ਹੈ, ਬੇਟੀ ਹੈ ਮੇਰੀ।
ਕਿਵੇਂ ਲੱਗ ਰਿਹਾ ਹੁਣ ਵੀ ਜਦੋਂ ਇੱਕ ਸੁਪਨਾ ਹੁੰਦਾ ਹੈ ਕਿ ਹਾਂਜੀ CA ਬਣਨਾ ਹੈ, ਪਹਿਲਾਂ ਸੋਚਿਆ ਸੀਗਾ ਕਦੀ ਵੀ ਇਸ ਮੁਕਾਮ ਤੱਕ ਪਹੁੰਚਾਂਗੇ?
ਨਹੀਂ ਜੀ, ਸੋਚਿਆ ਸੀਗਾ ਪਰ ਲੱਗਦਾ ਨਹੀਂ ਸੀਗਾ ਮੁਕਾਮ ਤੱਕ ਪਹੁੰਚਾਂਗੇ। ਜਦ ਤੱਕ ਇਹਨਾਂ ਨੇ ਬੱਚੇ ਨੂੰ ਅਡੈਪਟ ਨਹੀਂ ਕੀਤਾ ਅਜੇ ਸਰ ਨੇ, ਜਦ ਤੱਕ ਨਹੀਂ ਲੱਗਦਾ ਸੀਗਾ। ਹੁਣ ਲੱਗਦਾ ਕਿ ਹਾਂਜੀ ਹੋ ਜਾਏਗਾ ਬੱਚੇ।
ਕੀ ਕੰਮ ਕੀ ਕਰਦੇ ਹੋ ਸਰ ਤੁਸੀਂ?
ਮੈਂ ਜੁੱਤੀਆਂ ਬਣਾਉਂਦਾ, ਪੰਜਾਬੀ ਜੁੱਤੀ।
ਤੇ ਅੱਜ ਇਸ ਮੌਕੇ ਦੇ ਉੱਤੇ ਲੱਗਦਾ ਵੀ ਧੰਨਵਾਦ ਕਰਨਾ ਚਾਹੋਗੇ ਕਿ ਅੱਜ ਉਹਨਾਂ ਦੀ ਮਿਹਨਤ ਸਦਕਾ ਇੱਕ ਚੰਗੇ ਮੁਕਾਮ ਦੇ ਉੱਤੇ ਪਹੁੰਚੇ ਨੇ?
ਹਾਂਜੀ ਹਾਂਜੀ, ਜ਼ਰੂਰ। ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਜੀ ਮੈਂ ਕਿ ਸਾਡੇ ਬੱਚਿਆਂ ਨੂੰ ਮਤਲਬ ਉਹਨਾਂ ਨੂੰ ਆਪਣੇ ਮਤਲਬ ਪੜ੍ਹਾ ਰਹੇ ਹਾਂ, ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਣ ਦੀ ਉਹਨਾਂ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਕਿਵੇਂ ਮਹਿਸੂਸ ਹੋ ਰਿਹਾ ਅੱਜ? ਕੀ ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ, ਉਸ ਤੋਂ ਬਾਅਦ ਆਪਣਾ ਕੰਮ ਦੱਸਿਓ, ਕੀ ਕਰਦੇ ਹੋ?
ਸਤੀਸ਼ ਹੈ ਮੇਰਾ, ਤੇ ਮੇਰਾ ਝਾੜੂ ਪੋਚੇ ਵਗੈਰਾ ਸਪਲਾਈ ਦੀ ਕੰਮ ਹੈ।
ਤੇ ਹੁਣ ਕਿਵੇਂ ਦਾ ਲੱਗ ਰਿਹਾ ਵੀ ਬੇਟਾ ਕਿ ਬੇਟੀ ਹੈ ਜਿਹੜੇ ਤੁਹਾਡੇ ਸੀਏ, ਕੀ ਕਲੀਅਰ ਕੀ ਕੀਤਾ ਅੱਜ ਉਹਨਾਂ ਨੇ?
ਇੰਟਰ ਕਲੀਅਰ ਕਰਿਆ ਜੀ, ਮਤਲਬ ਹੁਣ ਅੱਗੇ ਇੰਟਰਨਸ਼ਿਪ ਵਾਸਤੇ ਹੋ ਜਾਏਗੀ।
ਤੇ ਕਿੰਨੇ ਮਤਲਬ ਕੀ ਲੱਗਦਾ ਵੀ ਪਹਿਲੀ ਵਾਰ ਦੇ ਵਿੱਚ ਕਲੀਅਰ ਕੀਤਾ ਕਿ ਇਸ ਤੋਂ ਪਹਿਲਾਂ ਵੀ ਇੱਕ ਵਾਰੀ ਅਟੈਂਪਟ ਕੀਤਾ ਸੀ?
ਨਹੀਂ, ਇਹਦਾ ਸੈਕਿੰਡ ਅਟੈਂਪਟ ਸੀਗਾ।
ਕਿਵੇਂ ਲੱਗ ਰਿਹਾ ਵੀ ਹੁਣ ਜਦੋਂ ਇਹੋ ਜਿਹੇ ਮੁਕਾਮ ਉੱਤੇ, ਕਿਉਂਕਿ ਲੋਕਾਂ ਦੇ ਸੁਪਨੇ ਤਾਂ ਹੁੰਦੇ ਆ ਪਰ ਉਹਨਾਂ ਨੂੰ ਕਦੀ ਕੋਈ ਇਹੋ ਜਿਹੀ ਮਦਦ ਕਰ ਨਹੀਂ ਸਕਦਾ ਕਿ ਉੱਥੇ ਤੱਕ ਪਹੁੰਚਾ ਸਕੇ, ਤੇ ਅੱਜ ਪਹੁੰਚ ਗਏ ਨੇ ਤਾਂ ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਅੱਛਾ ਲੱਗ ਰਿਹਾ ਸਰ। ਦਿਮਾਗ 'ਚ ਵੀ ਨਹੀਂ ਸੀਗਾ ਵੀ ਲੜਕੀ ਸੀਏ ਦੇ ਕੋਈ ਇੱਦਾਂ ਕੁਛ ਸੀਏ ਕਰਨਾ ਇਹਨੇ, ਕਿਉਂਕਿ ਇੱਕ ਮਹਿੰਗਾ ਉਹ ਹੈ, ਮਤਲਬ ਕੋਰਸ ਹੈ, ਤੇ ਨਹੀਂ ਸੀ ਦਿਮਾਗ 'ਚ। ਕੁਦਰਤੀ ਮਤਲਬ ਇਹਨਾਂ ਨਾਲ ਮੁਲਾਕਾਤ ਹੋ ਗਈ, ਗੱਲ ਕਿਸੇ ਨੇ ਦੱਸਿਆ ਰੈਫਰੈਂਸ, ਤੇ ਉਸ ਤਾਂ ਬੇਟੀ ਕਹਿੰਦੀ ਮੈਂ ਸੀਏ ਕਰਨੀ ਹੈ, ਚਲੋ ਠੀਕ ਹੈ। ਤੇ ਇਹਨਾਂ ਨੇ ਅਡੋਪਟ ਕੀਤਾ ਤੇ ਉਹਨੇ ਆਪਣਾ ਉੱਥੋਂ ਜੀਕੇ ਤੋਂ ਦੇ ਰਹੇ ਕੋਚਿੰਗ, ਉਸ ਤੋਂ ਅੱਛਾ ਪਟਿਆਲੇ ਦਾ ਕੋਚਿੰਗ ਸੈਂਟਰ ਹੈ। ਬਹੁਤ ਵਧੀਆ ਲੱਗ ਰਿਹਾ ਜੀ ਸਰ। ਸੁਪਨੇ ਅਸੀਂ ਇੱਕ ਹੁੰਦਾ ਡ੍ਰੀਮ ਹੁੰਦਾ ਪੂਰਾ ਹੁੰਦਾ ਬੰਦੇ ਦਾ ਵੀ ਹੈ, ਤਾਂ ਅੱਛਾ ਲੱਗ ਰਿਹਾ ਬਹੁਤ।
ਸਰ, ਕਿਵੇਂ ਮਹਿਸੂਸ ਕਰ ਰਹੇ ਹੋ? ਅੱਜ ਇੱਕ ਖੁਸ਼ੀ ਦਾ ਮੌਕਾ ਹੈ, ਪਰਿਵਾਰ ਦੇ ਵਿਚਕਾਰ ਵੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੋਵੇਗੀ, ਕਿਉਂਕਿ ਇਹ ਜਿਹੜਾ ਸੁਪਨਾ ਹੈ ਜ਼ਿਆਦਾਤਰ ਅਮੀਰ ਲੋਕ ਹੀ ਦੇਖਦੇ ਨੇ, ਅਮੀਰਾਂ ਦੇ ਬੱਚੇ ਦੇਖ ਪਾਉਂਦੇ, ਇੱਕ ਆਮ ਨਾਗਰਿਕ ਜਿਹੜਾ ਹੈ ਉਹਦੇ ਬੱਚੇ ਕਦੀ ਸੋਚਦੇ ਵੀ ਨਹੀਂ ਗੇ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਘਰ ਦੀਆਂ ਮਜਬੂਰੀਆਂ ਇੰਨੀਆਂ ਕਿ ਕਦੀ ਉਹ ਉਸ ਮੁਕਾਮ ਤੱਕ ਪਹੁੰਚ ਹੀ ਨਹੀਂ ਸਕਣਗੇ। ਪਰ ਅੱਜ ਤੁਹਾਡਾ ਬੱਚਾ ਉਰੇ ਪਹੁੰਚਿਆ ਤਾਂ ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਅੱਛਾ, ਬਹੁਤ ਵਧੀਆ ਮਹਿਸੂਸ, ਪ੍ਰਾਊਡ ਹੋ ਰਿਹਾ ਬੱਚੇ ਦੇ। ਤੇ ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀਕੇ ਇੰਸਟੀਚਿਊਟ ਵਾਲਿਆਂ ਦਾ, ਅਲੀਪੁਰੀਆ ਜੀ, ਅਜੇ ਸਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਸਹਾਇਤਾ ਕਰੀ, ਹੈਲਪ ਕਰੀ ਤੇ ਉਰੇ ਤੱਕ ਅਸੀਂ ਆਪਣੇ ਬੱਚੇ ਦੇ ਨਾਲ ਐਫਰਟ ਕਰਕੇ ਇੱਥੇ ਤੱਕ ਆਏ।
ਕੀ ਕੰਮ ਕੀ ਕਰਦੇ ਹੋ ਤੇ ਨਾਮ ਕੀ ਹੈ ਭਾਜੀ ਤੁਹਾਡਾ?
ਮੇਰਾ ਨਾਮ ਰਵੀ ਕੁਮਾਰ ਹੈ ਜੀ ਤੇ ਮੈਂ ਇਲੈਕਟ੍ਰੀਸ਼ਨ ਹਾਂ, ਬਿਜਲੀ ਦਾ ਕੰਮ ਕਰਦਾ। ਹਾਂਜੀ।
ਤੇ ਹੁਣ ਜਦੋਂ ਇਸ ਮੁਕਾਮ ਤੇ ਪਹੁੰਚੇ, ਕਿਉਂਕਿ ਜ਼ਿਆਦਾਤਰ ਕਹਿੰਦੇ ਆ ਵੀ ਜਦੋਂ ਇੱਕ ਬੰਦਾ ਦਿਹਾੜੀਦਾਰ ਹੁੰਦਾ ਹੈ, ਛੋਟਾ ਪੱਧਰੀ ਕੰਮ ਹੁੰਦੇ ਨੇ, ਤਾਂ ਜਿਹੜੇ ਇੱਕ ਦਿਨ ਦੀ ਦਿਹਾੜੀ ਹੈ ਸਿਰਫ 500 ਤੋਂ 2000 ਦੇ ਵਿੱਚ ਹੀ ਰਹਿ ਜਾਂਦੀ, ਜਿਹਦੇ ਨਾਲ ਘਰ ਦਾ ਗੁਜ਼ਾਰਾ ਵੀ ਬੜਾ ਔਖਾ ਚੱਲਦਾ, ਉਹ ਵੀ ਕਦੇ ਹੋ ਜਾਂਦਾ ਕਦੇ ਨਹੀਂ। ਤਾਂ ਹੁਣ ਅੱਜ ਜਿਹੜੀ ਤੁਹਾਡੇ ਬੱਚਾ ਜਿਹੜਾ ਸੀਏ ਦੇ ਮੁਕਾਮ ਉੱਤੇ ਪਹੁੰਚ ਚੁੱਕਾ ਹੈ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਕਿ ਕੀ ਲੱਗਦਾ ਹੁਣ ਅੱਗੇ ਆਉਣ ਵਾਲੇ ਦਿਨਾਂ 'ਚ ਘਰ ਦੇ ਹਾਲਾਤ ਜਿਹੜੇ ਸੁਧਰਨਗੇ?
ਹਾਂ ਜੀ ਹਾਂ, ਉਹ ਤਾਂ ਹੈ ਹੀ ਹੈ ਜੀ, ਜਿਵੇਂ ਜਿਵੇਂ ਅੱਗੇ ਅੱਗੇ ਕੰਮ ਕਰਨਗੇ, ਤਰੱਕੀਆਂ ਕਰਨਗੇ, ਉਸ ਤੋਂ ਘਰ ਦੇ ਹਾਲਾਤ ਵੀ ਸੁਧਰਨਗੇ।
ਤੁਸੀਂ ਕੀ ਕਰਦੇ ਹੋ ਸਰ? ਆਟੋ ਚਲਾਉਣ ਦਾ ਨਾਮ ਕੀ ਹੈ? ਸਾਡੇ ਨਾਲ ਸੁਨੀਲ ਤਿਵਾਰੀ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਪਟਿਆਲਾ ਦੇ ਵਿੱਚ ਆਟੋ ਚਲਾ ਕੇ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਕੀਤਾ ਜਾ ਰਿਹਾ ਹੈ। ਪਰ ਜਿਹੜੇ ਅੱਜ ਉਹਨਾਂ ਦੇ ਬੱਚੇ ਨੇ ਉਹ ਸੀਏ ਦੇ ਜਿਹੜੇ ਮੁਕਾਮ ਦੇ ਉੱਤੇ ਪਹੁੰਚ ਚੁੱਕੇ ਨੇ, ਸਿਰਫ ਇੱਕ ਮਦਦ ਦੇ ਨਾਲ ਉਹ ਅੱਜ ਇੱਥੇ ਪਹੁੰਚੇ ਨੇ। ਤਾਂ ਗੱਲਬਾਤ ਕਰਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਕਿੱਦਾਂ ਦਾ ਜਿਹੜਾ ਮਹਿਸੂਸ ਹੋ ਰਿਹਾ ਹੈ। ਕਿਵੇਂ ਦਾ ਲੱਗ ਰਿਹਾ ਜੀ ਅੱਜ ਤੁਹਾਨੂੰ?
सर, बहुत बढ़िया लग रहा है, वो खुशी है जो मैं जाहिर नहीं कर सकता।
ये मुकाम जो है जहाँ पे आप पहुंचे हैं, लोग ज़्यादातर सपना ही देखते हैं ना यहाँ तक पहुंचने का। आम लोग हैं जो कभी सोचते भी नहीं, उन्हें यही होता है कि घर की मजबूरियाँ इतनी है कि हम वहाँ तक वो लेवल अचीव ही नहीं कर पाएंगे। पर आपकी बेटी यहाँ पर पहुँच गई तो कैसा लग रहा है?
सर, मेरा बेटा भी है, बेटी, दोनों सीए कर रहे हैं। और सर, दोनों ने निकाला है। और सर, अजय सर अगर नहीं मिलते तो शायद ये नहीं हो पाता।
तो आगे का क्या सोचा है अब? आगे क्या लगता है, अभी जब CA clear हो जाएगी तो जॉब भी इनके पास ही करेंगे कि या कहीं और जॉब ढूंढेंगे?
ये वो एक हिसाब से बच्चे मेरे नहीं है, ਅਜੇ ਸਰ ਦੇ। वो जैसा निर्णय लेंगे वो वैसे ही।
ਤੋ ਇਹ ਸੀਗੇ ਉਹਨਾਂ ਦੀ ਕਹਾਣੀਆਂ ਜਿਨ੍ਹਾਂ ਦੇ ਵੱਲੋਂ ਆਪਣੇ ਬੱਚਿਆਂ ਨੂੰ ਇਸ ਆਰਗੇਨਾਈਜੇਸ਼ਨ ਨਾਲ ਜੋੜਿਆ ਗਿਆ ਹੈ, ਜੋ ਕਿ ਪੂਰੇ ਹੁਣ CA ਦੀ ਜਿਹੜੀ ਪ੍ਰੈਪਰੇਸ਼ਨ ਨੇ ਕਰ ਰਹੇ ਨੇ ਤੇ ਕਈਆਂ ਦੇ ਵੱਲੋਂ ਉਸ ਮੁਕਾਮ ਦੇ ਉੱਤੇ ਬਿਲਕੁਲ ਹੀ ਨੇੜੇ ਪਹੁੰਚ ਚੁੱਕੇ ਨੇ, ਕਿਉਂਕਿ ਜਿਹੜਾ ਐਂਟਰੈਂਸ ਐਗਜ਼ਾਮ ਹੈ ਉਹ ਕਲੀਅਰ ਕਰ ਲਿਆ ਗਿਆ ਹੈ ਤੇ ਹੁਣ ਆਉਣ ਵਾਲੇ ਕੁਝ ਦਿਨਾਂ ਦੇ ਵਿੱਚੋਂ ਜਿਹੜਾ CA ਬਣ ਜਾਣਗੇ ਅਤੇ ਫਿਰ ਤੋਂ ਜਿਹੜੇ ਆਮ ਜਨਤਾ ਦੇ ਵਿੱਚ ਆਪਣਾ ਜਿਹੜਾ ਇੱਕ ਉਹ ਵਧੀਆ ਮੁਕਾਮ ਜਿਹੜਾ ਹਾਸਲ ਕਰ ਪਾਣਗੇ ਅਤੇ ਲੋਕਾਂ ਦੀ ਸੇਵਾ ਦੇ ਵਿੱਚ ਵੀ ਜੁਟ ਸਕਣਗੇ ਉਸੇ ਤਰੀਕੇ ਦੇ ਨਾਲ ਜਿਵੇਂ ਇਹ ਆਰਗੇਨਾਈਜੇਸ਼ਨ ਹੈ ਜਿਹੜੀ ਉਹ ਕਰ ਰਹੀ ਹੈ। ਅਕਸਰ ਹੀ ਸਾਡੇ ਸੁਪਨੇ ਕਈ ਅਜਿਹੇ ਹੁੰਦੇ ਨੇ ਕਿ ਉਹਨਾਂ ਨੂੰ ਗਰੀਬੀ ਦੇ ਕਾਰਨ ਪੂਰੇ ਹੋਣ ਦੇ ਵਿੱਚ ਸਮਾਂ ਲੱਗ ਜਾਂਦਾ ਹੈ ਜਾਂ ਫਿਰ ਉਹ ਪੂਰੇ ਹੀ ਨਹੀਂ ਹੋ ਪਾਉਂਦੇ। ਪਰ ਇਹੋ ਜਿਹੇ ਸੁਪਨੇ ਜਿਹੜੇ ਪੂਰੇ ਕਰਨ ਦੇ ਵਿੱਚ ਜੇਕਰ ਕੋਈ ਮਦਦ ਕਰ ਦਿੰਦਾ ਹੈ ਤਾਂ ਉਹਦਾ ਰੋਲ ਸਾਡੀ ਜ਼ਿੰਦਗੀ ਦੇ ਵਿੱਚ ਰੱਬ ਨਾਲੋਂ ਘੱਟ ਨਹੀਂ ਹੁੰਦਾ। ਅਜਿਹੇ ਹੀ ਇੱਕ ਕਹਾਣੀ ਦੇ ਨਾਲ ਤੁਹਾਨੂੰ ਅੱਜ ਰੂਬਰੂ ਕਰਾਉਣ ਲੈ ਕੇ ਆਏ ਹਾਂ। ਇਹ ਕਹਾਣੀ ਕਈ ਬੱਚਿਆਂ ਦੇ ਨਾਲ ਜੁੜੀ ਹੋਈ ਹੈ, ਜਿਸ ਦੇ ਵਿੱਚ ਉਹਨਾਂ ਦੇ ਸੁਪਨੇ ਜਿਹੜੇ ਨੇ ਇੱਕ ਸੰਸਥਾ ਦੇ ਵੱਲੋਂ ਪੂਰੇ ਕੀਤੇ ਗਏ ਨੇ। ਆਖਰ ਪੂਰਾ ਕਿ ਇਸ ਸੰਸਥਾ ਦੀ ਪੂਰੀ ਜਾਣਕਾਰੀ ਲਈ ਸਾਡੇ ਨਾਲ ਉਸ ਸੰਸਥਾ ਨੂੰ ਚਲਾਉਣ ਵਾਲੇ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਅਨਮਿਊਟ ਤੇ ਅਜੇ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਅਨਮਿਊਟ ਉੱਤੇ।
Thank you ਜੀ, thank you very much. ਤੁਸੀਂ ਟਾਈਮ ਕੱਢਿਆ, ਉਰੇ ਆਏ, ਬੱਚਿਆਂ ਨੂੰ ਮਿਲੇ, thank you so much.
ਪਹਿਲਾਂ ਤਾਂ ਬੜਾ ਚੰਗਾ ਦਿਨ ਹੈ ਅੱਜ ਕਿ ਇੰਨੇ ਬੱਚਿਆਂ ਦੇ ਰਿਜ਼ਲਟ ਆਏ ਨੇ, ਉਹ ਇਸ ਮੁਕਾਮ ਤੇ ਪਹੁੰਚੇ ਨੇ, ਕਿਉਂਕਿ ਜਿਹੜਾ CA ਦਾ ਇੱਕ ਲੈਵਲ ਹੈ ਉਹ ਹਾਸਲ ਕਰਨ ਦੇ ਵਿੱਚ ਸਾਲ ਵੀ ਲੱਗ ਜਾਂਦੇ ਨੇ, ਕਦੀ ਗਾਈਡੈਂਸ ਵੀ ਨਹੀਂ ਮਿਲ ਪਾਉਂਦੀ। ਅੱਜ ਕਿਵੇਂ ਲੱਗ ਰਿਹਾ ਵੀ ਜਿਹੜੇ ਉਹ ਸਟੂਡੈਂਟ ਨੇ ਅੱਜ ਇੱਥੇ ਮੁਕਾਮ ਦੇ ਉੱਤੇ ਪਹੁੰਚੇ ਨੇ, ਹਾਲਾਂਕਿ ਬੜੇ ਛੋਟੇ ਘਰ ਤੋਂ ਨੇ, ਉਹਨਾਂ ਦੀ ਮਦਦ ਕੀਤੀ ਗਈ ਹੈ, ਤੇ ਕਿਵੇਂ ਦਾ ਲੱਗ ਰਿਹਾ ਅੱਜ, ਕਿਵੇਂ ਮਹਿਸੂਸ ਕਰਦੇ ਹੋ?
ਬ੍ਰਦਰ, ਮੇਰੀ ਬੇਟੀ ਚਾਰਟਰਡ ਅਕਾਊਂਟੈਂਟ ਹੈ, ਇੱਕ ਉਹਦਾ ਰਿਜ਼ਲਟ ਪੋਜ਼ਿਟਿਵ ਆਇਆ ਸੀ। ਅੱਜ ਜਿਹੜੇ ਬੱਚੇ ਪਾਸ ਹੋਏ ਹੈ, ਮੈਨੂੰ ਉਸ ਤੋਂ ਜ਼ਿਆਦਾ ਖੁਸ਼ੀ ਹੈ। ਆਪਣੀ ਬੇਟੀ ਦੇ ਪਾਸ ਹੋਣ ਨਾਲੋਂ ਜ਼ਿਆਦਾ ਅੱਜ ਖੁਸ਼ੀ ਹੈ।
ਕੀ ਬੱਚਿਆਂ ਦੀ ਸਟੋਰੀ ਕੀ ਰਹੀ ਹੈ? ਕਿਉਂਕਿ ਕਹਿੰਦੇ ਨੇ ਕਿ ਕਿਸੇ ਦੇ ਫਾਦਰ ਸਾਹਿਬ ਜਿਹੜੇ ਨੇ ਉਹ ਆਟੋ ਚਲਾਉਂਦੇ ਨੇ, ਕੋਈ ਜਿਹੜੇ ਲੋਕਾਂ ਦੇ ਚੱਪਲਾਂ ਜਾਂ ਬੂਟ ਬਣਾਉਂਦੇ ਨੇ, ਤੇ ਅੱਜ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਨੇ ਉਹਨਾਂ ਦੀ ਮਦਦ ਕੀਤੀ ਹੈ ਤੁਹਾਡੇ ਵੱਲੋਂ, ਕਿਵੇਂ ਦਾ ਮਹਿਸੂਸ ਕਰਦੇ ਹੋ?
ਨਹੀਂ, ਮਦਦ ਮੇਰੇ ਵੱਲੋਂ ਨਹੀਂ, ਸਾਡੀ ਚੈਰੀਟੇਬਲ ਸੁਸਾਇਟੀ ਹੈ, ਸ਼ੀਲਾ ਅਲੀਪੁਰੀਆ ਚੈਰੀਟੇਬਲ ਸੁਸਾਇਟੀ ਹੈ, ਉਸਨੇ ਇਹਨਾਂ ਦੀ ਸਪੋਰਟ ਕਰੀ ਹੈ। ਅਸੀਂ ਇਹਨਾਂ ਨੂੰ ਮੋਟੀਵੇਟ ਕਰਿਆ, ਸਪੋਰਟ ਕਰੀ ਤੇ ਉਸ ਤੋਂ ਬਾਅਦ ਇਹ ਬੱਚੇ ਅੱਜ ਇੱਕ ਬੱਚਾ CA ਬਣ ਗਿਆ ਹੈ ਤੇ ਕੁਝ ਬੱਚਿਆਂ ਦੇ, ਚਾਰ ਬੱਚੇ ਐਸੇ ਹੈ ਜਿਨ੍ਹਾਂ ਦੀ ਇੰਟਰ ਹੋ ਗਈ ਹੈ। ਇੱਕ CA ਦੇ ਵਿੱਚ ਮੈਂ ਦੱਸਣਾ ਚਾਹਾਂਗਾ, ਕੁਆਲੀਫਾਈ ਕਰਨ ਲਈ ਚਾਰ ਗਰੁੱਪ ਪਾਸ ਹੋਣੇ ਚਾਹੀਦੇ ਹੈ। ਇੱਕ ਬੱਚੇ ਨੇ ਚਾਰੋਂ ਗਰੁੱਪ ਕਲੀਅਰ ਹੋ ਗਏ, ਉਹ ਚਾਰਟਰਡ ਅਕਾਊਂਟੈਂਟ ਬਣ ਗਿਆ। ਉਸ ਨੂੰ ਹੁਣ 5-7 ਲੱਖ, 10 ਲੱਖ, 15 ਲੱਖ ਦਾ ਪੈਕੇਜ ਐਨੂਅਲ ਮਿਲੇਗਾ। ਉਸਦੇ ਫਾਦਰ ਵੈਲਡਰ ਹੈ। ਇੱਕ ਫਾਦਰ ਹੈ, ਉਹ ਆਟੋ ਡਰਾਈਵਰ ਹੈ, ਕਿਰਾਏ ਦੇ ਘਰ 'ਚ ਰਹਿੰਦਾ ਹੈ, ਉਹਦੇ ਦੋਨੋਂ ਬੱਚੇ CA ਕਰ ਰਹੇ ਹੈ। ਇਸ ਤਰ੍ਹਾਂ ਦੀ ਕਹਾਣੀ ਹੈ। ਇੱਕ ਫਾਦਰ ਜੁੱਤੀਆਂ ਗੱਠਦਾ ਹੈ, ਉਹਦੀ ਬੇਟੀ ਦੇ CA inter ਦੇ ਦੋਨੋਂ ਗਰੁੱਪ ਕਲੀਅਰ ਹੋਏ ਹੋਏ ਹੈ। ਇਸ ਤਰ੍ਹਾਂ ਦੀ ਕਹਾਣੀ ਹੈ। ਬੱਚੇ ਪੂਅਰੈਸਟ ਆਫ ਪੂਅਰ ਹੈ, ਬਹੁਤ ਜ਼ਿਆਦਾ ਗਰੀਬ ਬੱਚੇ ਹੈ, ਲੇਕਿਨ ਇਹ ਕਰ ਰਹੇ ਹੈ ਔਰ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਜਿੰਨੇ ਵੀ ਬੱਚੇ ਅੱਜ ਉਰੇ CA ਕਰ ਰਹੇ ਹੈ, ਉਹ ਸਾਰੇ CA ਬਣ ਕੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਬੜੇ ਬੜੇ ਮੁਕਾਮ ਹਾਸਲ ਕਰਨਗੇ।
ਕਿਵੇਂ ਲੱਗਦਾ ਵੀ ਹੁਣ ਜਦੋਂ CA, ਕਿਉਂਕਿ ਜੇਕਰ ਆਮ ਤੌਰ ਤੇ ਗੱਲ ਕਰੀਏ, ਜੇਕਰ ਇਹੋ ਜਿਹੇ ਓਕਿਊਪੇਸ਼ਨ ਦੇ ਵਿਚਕਾਰ ਕੋਈ ਪਰਸਨ ਹੁੰਦਾ ਤਾਂ ਉਹਦੇ ਘਰ ਦੀ ਜਿਹੜੀ ਹਾਲਤ ਹੈ ਉਹ ਬੜੀ ਨਾਜ਼ੁਕ ਜਿਹੀ ਹੁੰਦੀ ਹੈ, ਕਿਉਂਕਿ ਉਹ ਉਹਨਾਂ ਦਾ ਖਰਚਾ ਵੀ ਨਹੀਂ ਨਿਕਲ ਪਾਉਂਦਾ ਕਿ ਆਪਣੇ ਘਰ ਦਾ ਜਿਹੜਾ ਗੁਜ਼ਾਰਾ ਚੱਲ ਸਕੇ। ਹੁਣ CA ਬਣ ਗਏ ਨੇ, ਲੱਗਦਾ ਵੀ ਉਹਨਾਂ ਦੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਦੀ ਜਿਹੜੀ ਨਸਲ ਹੋਏਗੀ ਉਹ ਸੁਧਰ ਜਾਏਗੀ?
ਨਸਲ ਸੁਧਰਨ ਦੀ ਗੱਲ ਹੀ ਨਹੀਂ ਹੈ ਜੀ, ਇਹ ਤਾਂ ਗਰੰਟੀਡ ਹੈ ਕਿ ਜਿਹੜਾ ਬੱਚਾ CA ਬਣ ਗਿਆ, ਉਹਨੂੰ ਜ਼ਿੰਦਗੀ ਦੇ ਵਿੱਚ ਪੈਸੇ ਦੀ ਦਿੱਕਤ ਨਹੀਂ ਹੋਏਗੀ, ਕਿਉਂਕਿ CA ਜਿਹੜਾ ਕੋਰਸ ਹੈ ਬਹੁਤ ਜ਼ਿਆਦਾ ਮਿਹਨਤ ਕਰਨ ਨਾਲ ਪੂਰਾ ਹੁੰਦਾ ਹੈ। ਲੇਕਿਨ ਜਦੋਂ ਬੱਚਾ ਇੱਕ CA ਬਣ ਜਾਂਦਾ ਹੈ, ਉਸ ਦੇ ਲਈ ਸਕਾਈ is the limit, ਜਿੰਨਾ ਮਰਜ਼ੀ ਪੈਸਾ ਉਹ ਕਮਾ ਸਕਦਾ ਹੈ, ਬਸ਼ਰਤੇ ਮਿਹਨਤ ਉਹਨੂੰ ਕਰਦੇ ਰਹਿਣਾ ਪਏਗਾ। ਉਹਨੂੰ ਅੱਛੀ ਅੱਛੀ ਜੌਬ ਮਿਲੇਗੀ, 10-12 ਲੱਖ ਰੁਪਏ ਦਾ ਮਿਨੀਮਮ ਸਟਾਰਟਿੰਗ ਪੈਕੇਜ ਮਿਲੇਗਾ। ਹੁਣ ਮੈਂ ਤੁਹਾਨੂੰ ਇੱਕ ਕੁਐਸਚਨ ਕਰਦਾ, ਜਿਹੜੀ ਤੁਹਾਡੇ ਘਰ ਮੇਡ ਆਂਦੀ ਹੈ, ਉਹਦੇ ਬੱਚੇ ਕੀ ਬਣੇਗੇ? ਅਗਰ ਉਸਨੂੰ ਕੋਈ ਸਪੋਰਟ ਨਹੀਂ ਹੋਏਗੀ ਤਾਂ ਨਾਰਮਲੀ 70, 80, 90% ਉਸਦੇ ਬੱਚੇ ਕੋਈ ਅੱਛਾ ਰਾਈਜ਼ ਨਹੀਂ ਕਰ ਸਕੇਂਗੇ। ਲੇਕਿਨ ਅਗਰ ਉਸਦੇ ਬੱਚੇ ਨੂੰ ਕੋਈ ਅਡਾਪਟ ਕਰਕੇ CA ਬਣਵਾ ਦੇ, ਤਾਂ ਉਸਦੀਆਂ ਨੈਕਸਟ ਜਨਰੇਸ਼ਨਸ, ਸਾਰੀਆਂ ਜਨਰੇਸ਼ਨਸ ਪੜ੍ਹੀਆਂ ਲਿਖੀਆਂ ਹੋਣਗੀਆਂ। ਉਹ ਇੱਕ ਬੱਚੇ ਨੂੰ education ਦੇਣ ਦਾ ਮਤਲਬ ਇਹ ਹੈ ਨੈਕਸਟ ਜਨਰੇਸ਼ਨਸ ਨੂੰ, ਸਾਰੀਆਂ ਜਨਰੇਸ਼ਨਸ ਨੂੰ education ਦੇਣਾ, ਇਹ ਏਡਾ ਵੱਡਾ ਕੰਮ ਹੈਗਾ।
ਇੱਕ ਅਹਿਮ ਸਵਾਲ ਵੀ ਹੈ ਮੇਰਾ ਇਹਦੇ ਵਿੱਚ ਕਿ ਕਿਵੇਂ ਮਾਈਂਡ ਵਿੱਚ ਆਇਆ, ਕਿਉਂਕਿ ਜ਼ਿਆਦਾਤਰ ਜਿਹੜੇ ਦੇਖਿਆ ਜਾਵੇ ਤਾਂ ਕਹਿੰਦੇ ਆ ਵੀ ਚਾਹੇ ਇਨਸਾਨ ਜਿਹੜੇ ਮਰਜ਼ੀ ਮੁਕਾਮ ਤੇ ਪਹੁੰਚੇ, ਉਹਦੀ ਆਪਣੀ ਜ਼ਰੂਰਤਾਂ ਹੀ ਕਦੀ ਪੂਰੀਆਂ ਨਹੀਂ ਹੁੰਦੀਆਂ, ਉਹ ਦੌੜ ਦੇ ਵਿੱਚ ਕਰ ਲੱਗਿਆ ਰਹਿੰਦਾ ਹੈ। ਤੁਸੀਂ ਇਹਨਾਂ ਬੱਚਿਆਂ ਬਾਰੇ ਕਿਵੇਂ ਸੋਚਣਾ ਸ਼ੁਰੂ ਕੀਤਾ, ਕਿਵੇਂ ਇਹ ਖਿਆਲ ਆਇਆ ਕਿ ਇੱਕ ਇਹੋ ਜਿਹੀ ਸੰਸਥਾ ਸ਼ੁਰੂ ਕੀਤੀ ਜਾਵੇ ਜਿਹੜੇ ਕਈਆਂ ਦੀ ਜਿਹੜੀ ਜੂਨ ਹੈ ਉਹ ਸੁਧਾਰ ਦੇਵੇ, ਕਿਵੇਂ ਸੋਚਿਆ?
ਬੜਾ ਇੰਟੈਲੀਜੈਂਟ ਕੁਐਸਚਨ ਹੈ ਤੁਹਾਡਾ। ਮੈਂ ਹੁਣ ਤੁਹਾਨੂੰ ਇਹਦੀ ਸਾਰੀ ਕਹਾਣੀ ਸੁਣਾਉਂਦਾ ਹੁਣ। ਹੈ, ਅੱਜ ਤੋਂ ਕੋਈ ਲਗਭਗ 20 ਸਾਲ ਪਹਿਲਾਂ ਸਾਡੇ ਕਲੋਜ਼ ਰਿਲੇਸ਼ਨ ਚੋਂ ਕੋਈ ਬੱਚੀ ਸੀ, ਪੜ੍ਹ ਰਹੀ ਸੀ, ਉਹਦੇ ਫਾਦਰ ਨਹੀਂ ਸੀਗੇ, ਡੈਥ ਹੋਈ ਹੋਈ ਸੀਗੀ, ਫੈਮਿਲੀ ਪੈਨਸ਼ਨ ਮਿਲਦੀ ਸੀ। ਮੈਨੂੰ ਇਹ ਪਤਾ ਲੱਗਿਆ ਕਿ ਉਹ ਬੱਚੀ ਪੜ੍ਹਾਈ ਛੱਡ ਰਹੀ ਹੈ। ਅਸੀਂ ਉਸ ਬੱਚੀ ਨੂੰ ਪੜ੍ਹਾਈ ਦੀ, ਮੇਰੀ ਫੈਮਿਲੀ ਨੇ, ਮੈਨੇ ਸਪੋਰਟ ਕਰਨਾ ਸ਼ੁਰੂ ਕਰਿਆ। ਉਹ ਬੱਚੀ ਨੇ ਇੰਜੀਨੀਅਰਿੰਗ ਕਰੀ, ਇੰਜੀਨੀਅਰਿੰਗ ਕਰਕੇ ਉਸਨੂੰ ਮਲਟੀਨੈਸ਼ਨਲ ਕੰਪਨੀ 'ਚ ਜੌਬ ਲੱਗ ਗਈ। ਕੰਪਨੀ ਨੇ USA ਭੇਜਿਆ ਉਸਨੂੰ।
ਇਸ ਦੌਰਾਨ ਮੈਨੂੰ ਇਹ ਅਹਿਸਾਸ ਹੋਇਆ ਕਿ ਇਹ ਤਾਂ ਇਨਵੈਸਟਮੈਂਟ ਹੀ ਬਹੁਤ ਵਧੀਆ, ਵੀ ਥੋੜਾ ਜਿਹਾ ਪੈਸਾ ਖਰਚ ਕਰਕੇ ਇੱਡੀ ਵੱਡੀ ਰਿਟਰਨ ਮਿਲ ਰਹੀ ਹੈ। ਅੱਜ ਉਹ ਬੱਚੀ ਮਲਟੀਨੈਸ਼ਨਲ ਕੰਪਨੀ 'ਚ ਜੌਬ ਕਰ ਰਹੀ ਹੈ। ਉਸਦੇ ਦੋ ਬੇਟੀਆਂ, ਦੋਨੋਂ ਮਾਡਰਨ ਸਕੂਲਸ ਦੇ ਵਿੱਚ, ਇੰਗਲਿਸ਼ ਸਕੂਲ ਦੇ ਵਿੱਚ। ਜਦੋਂ ਇਹ ਬੱਚੀ ਨੂੰ ਪੜ੍ਹਾਇਆ ਜਾ ਰਿਹਾ ਸੀ, ਇਹ ਅਹਿਸਾਸ ਹੋ ਗਿਆ ਕਿ ਇਹ ਬਹੁਤ ਅੱਛੀ ਲਾਈਨ ਹੈ, ਬਹੁਤ ਅੱਛੀ ਇਨਵੈਸਟਮੈਂਟ ਹੈ। ਚਾਰਟਰਡ ਅਕਾਊਂਟੈਂਟ ਮੈਂ ਦੇਖਦਾ ਵੀ ਇਨਵੈਸਟਮੈਂਟ ਕਿਹੜੀ ਅੱਛੀ ਹੈ, ਕਿਹੜੀ ਬੁਰੀ ਹੈ, ਤਾਂ ਮੈਨੂੰ ਲੱਗਿਆ ਇਸ ਤੋਂ ਬੈਟਰ ਹੋਰ ਕੋਈ ਇਨਵੈਸਟਮੈਂਟ ਨਹੀਂ ਹੈ। ਉਰੇ ਫਿਰ ਇੱਕ ਡਾਕਟਰ ਗੁਰਦੀਪ ਹੁੰਦੇ ਸੀ, ਆਰਥੋਪੈਡਿਸ਼ਨ, ਸਾਰਾ ਨਾਰਥ ਇੰਡੀਆ ਉਹਨਾਂ ਨੂੰ ਜਾਣਦਾ ਹੈ। ਉਹਨਾਂ ਨਾਲ ਮੈਂਨੇ ਗੱਲ ਕਰੀ। Doctor Arun Chopra very senior cardiologist ਹੈ ਫੋਰਟਿਸ 'ਚ। ਸੋ ਨੇ ਤਿੰਨਾਂ ਫੈਮਿਲੀਜ਼ ਨੇ ਮਿਲ ਕੇ ਇੱਕ ਟਰਸਟ ਬਣਾਇਆ ਰਾਹਤ। ਡਾਕਟਰ ਗੁਰਦੀਪ ਇਸ ਦੁਨੀਆ ਤੋਂ ਚਲੇ ਗਏ, ਲੇਕਿਨ ਉਸ ਤੋਂ ਕੁਝ ਐਸੇ ਹਾਲਾਤ ਹੋਏ, <coughs> ਸੌਰੀ, ਅਸੀਂ ਉਸ ਟਰਸਟ ਨੂੰ ਕੰਟੀਨਿਊ ਨਹੀਂ ਕਰ ਪਾਏ। ਉਸ ਤੋਂ ਬਾਅਦ ਫਿਰ ਸਾਨੇ ਸ਼ੀਲਾ ਅਲੀਪੁਰੀਆ ਚੈਰੀਟੇਬਲ ਸੁਸਾਇਟੀ ਬਣਾਈ। ਜਿਹੜੇ ਬੱਚੇ ਬਲਕਿ ਉਸ 'ਚ ਵੀ ਪੜ੍ਹ ਰਹੇ ਸੀ, ਉਹਨਾਂ ਨੂੰ ਕੋਈ ਜ਼ਰੂਰਤ ਸੀ, ਉਹ ਸਾਰੇ ਬੱਚੇ ਸਾਨੇ ਇੱਧਰ ਅਡਾਪਟ ਕਰ ਲਏ। ਇਹ ਇਸ ਤੋਂ ਮੈਨੂੰ ਆਈਡੀਆ ਲੱਗਿਆ ਵੀ ਇਹ ਸਾਡੇ ਇੱਕ ਜੋ ਅੱਜ ਤੱਕ ਅਸੀਂ ਉਰੇ ਪਹੁੰਚੇ ਹਾਂ, ਉਹ ਜਰਨੀ ਹੈ। ਕਈ ਬੱਚੇ ITI ਕਰ ਚੁੱਕੇ, IIT ਕਰ ਚੁੱਕੇ ਹੈ, MBBS ਚ ਬੱਚਿਆਂ ਨੂੰ ਵੀ ਸਪੋਰਟ ਕਰ ਰਹੇ ਹਾਂ, ਬਟ ਪ੍ਰਾਇਮਰੀਲੀ ਅੱਜ ਅਸੀਂ ਜਿਹੜੇ ਬੱਚੇ CA ਕਰਨਾ ਚਾਹੁੰਦੇ ਆ, ਉਹਨਾਂ ਨੂੰ ਸਪੋਰਟ ਕਰ ਰਹੇ ਹਾਂ। ਮੈਂ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਕਿ ਅਗਰ ਕੋਈ ਵੀ ਬੱਚਾ ਬਹੁਤ ਬਹੁਤ ਗਰੀਬ ਹੈ ਲੇਕਿਨ ਪੜ੍ਹਾਈ 'ਚ ਇੰਟੈਲੀਜੈਂਟ ਹੈ, CA ਕਰਨਾ ਚਾਹੁੰਦਾ ਹੈ, ਤਾਂ ਸਾਨੂੰ ਕੰਟੈਕਟ ਕਰ ਸਕਦਾ।
ਤੁਸੀਂ ਇੱਕ ਵਾਰ ਆਪਣਾ ਨੰਬਰ ਵੀ ਦੱਸ ਦਿਓ, ਕਿਉਂਕਿ ਜੇਕਰ ਕੋਈ ਨੰਬਰ ਹੋਏਗਾ ਤਾਂ ਈਜ਼ੀ ਰਹੇਗਾ।
ਮੇਰਾ ਨੰਬਰ ਹੈ 9814107842।
ਠੀਕ ਹੈ ਜੀ। ਤਾਂ ਹੁਣ ਕਿਵੇਂ ਲੱਗਦਾ ਵੀ ਹੁਣ ਜਦੋਂ ਹੋਰ ਅੱਗੇ ਦਾ ਕੀ ਜਿਹੜਾ ਇੱਕ ਟੀਚਾ ਰੱਖ ਕੇ ਚੱਲ ਰਹੇ ਹੋ, ਕਿਉਂਕਿ ਹੁਣ ਤਾਂ ਕਈ ਬੱਚੇ ਜਿਹੜੇ ਨੇ ਇਸ ਮੁਕਾਮ ਤੇ ਪਹੁੰਚਾ ਤੇ ਹੋਰ ਅੱਗੇ ਕਿੰਨੇ ਕੁ ਬੱਚਿਆਂ ਨੂੰ ਇਸ ਮੁਕਾਮ ਤੇ ਪਹੁੰਚਾਓਗੇ?
ਨਹੀਂ, ਮੈਂ ਮੁਕਾਮ ਤੇ ਪਹੁੰਚਾਉਣ ਵਾਲਾ ਕੋਈ ਨਹੀਂ ਹਾਂ, ਮੁਕਾਮ ਤੇ ਪਹੁੰਚਾਉਣ ਵਾਲਾ ਪਰਮਾਤਮਾ ਹੈ। ਅਸੀਂ ਸਿਰਫ ਇੱਕ ਜ਼ਰੀਆ ਬਣ ਰਹੇ ਹਾਂ। ਮੇਰੇ ਨਾਲ ਹੋਰ ਟਰਸਟੀਜ਼ ਹੈ, CA Abhishek Gupta ji ਹੈ, ਸਾਡੇ ਸੁਸਾਇਟੀ ਦੇ ਸੈਕਟਰੀ ਹੈ, ਡਾਕਟਰ ਅਰੁਣ ਚੋਪੜਾ ਜੀ ਜਿਹੜੇ ਫੋਰਟਿਸ ਦੇ ਵਿੱਚ ਸੀਨੀਅਰ ਕਾਰਡੀਓਲੋਜਿਸਟ ਹੈ, ਉਹ ਸੈਕਟਰੀ ਹੈ, ਚੇਅਰਮੈਨ ਹੈ ਸੌਰੀ ਇਸ ਸੁਸਾਇਟੀ ਦੇ। ਸੰਜੇ ਅਲੀਪੁਰੀਆ ਜੀ ਹੈ, ਪੂਨਮ ਅਲੀਪੁਰੀਆ ਜੀ ਹੈ, ਅਨੁਰਾਧਾ ਅਲੀਪੁਰੀਆ ਜੀ ਹੈ। ਸਾਰੇ ਅਸੀਂ ਰਲ ਮਿਲ ਕੇ ਮਿਹਨਤ ਕਰਦੇ ਹਾਂ। ਇਸ ਮੁਕਾਮ ਦੇ ਵਿੱਚ ਰਸਤੇ ਤੇ ਸਾਨੂੰ ਜੀਕੇ ਇੰਸਟੀਚਿਊਟ, ਜੋ ਪਟਿਆਲੇ ਦਾ ਬੈਸਟ ਕਾਮਰਸ ਇੰਸਟੀਚਿਊਟ ਹੈ, ਉਸ ਦੀ ਸਪੋਰਟ ਬਹੁਤ ਜ਼ਿਆਦਾ ਹੈ। ਮੈਂ ਉਹਨਾਂ ਦਾ ਵੀ ਸ਼ੁਕਰੀਆ ਕਰਦਾ ਕਿਉਂਕਿ ਉਹਨਾਂ ਦੀ ਸਪੋਰਟ ਬਿਨਾਂ ਸ਼ਾਇਦ ਇੰਨੇ ਬੱਚੇ ਪਾਸ ਨਾ ਹੋ ਸਕਣ। ਜਿਹੜਾ ਮੁਕਾਮ ਹੈ ਉਹ ਮੈਂ ਅੱਜ ਹਲੇ ਤੁਹਾਡੇ ਨਾਲ ਸ਼ੇਅਰ ਨਹੀਂ ਕਰਨਾ ਚਾਹੁੰਦਾ, ਪਰ ਅੱਜ ਜੋ ਰਿਜ਼ਲਟ ਆਇਆ ਹੈ, 7 ਬੱਚੇ ਸਾਡੇ ਪਾਸ ਹੋਏ ਹੈ, ਇਸ ਦੇ ਨਾਲ ਸਾਨੂੰ ਸਭ ਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲੀ ਹੈ। ਅਸੀਂ ਹੁਣ ਇਸ 'ਚ ਹੋਰ ਜ਼ਿਆਦਾ ਅਗਰੈਸਿਵਲੀ ਬੱਚੇ ਅਡਾਪਟ ਕਰਾਂਗੇ ਤੇ ਉਹਨਾਂ ਦੀ ਸਪੋਰਟ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਬੱਚਿਆਂ ਦੀ ਮਿਹਨਤ, ਪੜ੍ਹਨਾ ਬੱਚਿਆਂ ਨੇ ਹੈ, ਅਸੀਂ ਨਹੀਂ ਪੜ੍ਹ ਸਕਦੇ, ਅਸੀਂ ਸਿਰਫ ਉਹਨਾਂ ਨੂੰ ਇੱਕ ਰਸਤਾ ਦਿਖਾ ਕੇ ਫਾਈਨੈਂਸ਼ੀਅਲ ਸਪੋਰਟ ਕਰ ਰਹੇ।
ਬਹੁਤ ਬਹੁਤ ਧੰਨਵਾਦ ਸਰ ਆਪਣਾ ਕੀਮਤੀ ਸਮਾਂ ਦੇਣ ਦੇ ਲਈ।
Thank you ਜੀ, thank you.
ਤਾਂ ਇੱਕ ਆਰਗੇਨਾਈਜੇਸ਼ਨ ਜਿਹੜੀ ਕਿ ਪਟਿਆਲੇ ਦੇ ਵਿਚਕਾਰ ਚੱਲ ਰਹੀ, ਜਿਨ੍ਹਾਂ ਦੇ ਵੱਲੋਂ ਕਈ ਬੱਚਿਆਂ ਦੀ ਜਿਹੜੀ ਮਦਦ ਹੈ ਉਹ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਇਹੋ ਜਿਹੇ ਮੁਕਾਮ ਉੱਤੇ ਪਹੁੰਚਾਇਆ ਜਾ ਰਿਹਾ ਹੈ ਜਿਹਦਾ ਗਰੀਬੀ ਦੇ ਕਾਰਨ ਸਿਰਫ ਉਹ ਸੁਪਨਾ ਹੀ ਦੇਖ ਸਕਦੇ ਸਨ, ਪਰ ਅੱਜ ਇਹਨਾਂ ਦੀ ਮਿਹਨਤ ਸਦਕਾ ਉਹ ਇਸ ਮੁਕਾਮ ਨੂੰ ਹਾਸਲ ਵੀ ਕਰਨ ਜਾ ਰਹੇ ਨੇ। ਪਟਿਆਲਾ ਤੋਂ ਪ੍ਰਭਸਿਮਰਨ ਸਿੰਘ ਦੀ ਰਿਪੋਰਟ, ਕੈਮਰਾ ਪਰਸਨ ਮਨਿੰਦਰ ਦੇ ਨਾਲ ਦਾ ਅਨਮਿਊਟ।